ਲੰਗਰ ਲੈਣਾ ਭੈਣ ਜੀ? ਆ ਲਿਆਓ ਭਾਂਡੇ, ਲਿਆਓ ਥੱਲੇ ਭਾਂਡੇ, ਭਾਂਡੇ ਡੋਲੂ ਲਿਆਓ ਥੱਲੇ। ਭੈਣ ਜੀ, ਲੰਗਰ ਲੈ ਲਓ, ਭਾਂਡੇ ਲੈ ਲਓ।
ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ ਮੁੰਡਿਓ, ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ।
ਚਲੋ ਪਾ ਕੇ ਦਓ ਵੀ, ਲਿਆਓ ਲਿਆਓ ਭਾਂਡੇ।
ਦਾਲਾਂ ਪਾ ਕੇ ਤੇ ਸਬਜ਼ੀਆਂ ਪਾ ਕੇ ਦੱਸਾਂ।
ਆ ਲੰਗਰ ਵਰਤਾ ਲੈਣ ਤੋਂ, ਕਿੱਥੇ ਗਿਆ ਸਿੰਘ? ਇਹਨਾਂ ਦਾ ਸਮਾਨ ਤੇ ਇੱਥੇ ਦਵਾਂਗੇ ਆਪਾਂ। ਆਹ ਫੜਾ ਦੇ। ਕੌਣ ਲੈਣਾ ਇਹ 88
ਆ ਗਏ ਜੀ।
ਇਸ ਤਰ੍ਹਾਂ ਨੀਲੀ ਜਿਹੀ ਕੁਰਤੀ ਕੱਢੀ ਆ ਬੋਰੇ 'ਚ ਪਈ।
ਹਾਂਜੀ ਪਾਤਸ਼ਾਹ।
ਆਓ ਮੇਨ ਥਾਣੀ ਉਧਰੋਂ ਥਾਣੀ ਕਿੱਥੋਂ ਹੈ, ਕਿੱਥੇ ਲਿਆਉਣੀ, ਕਿੱਥੋਂ ਸਾਹਮਣੇ।
ਨੀਲੀ ਜਿਹੀ ਕੱਢੀ ਚ ਹਾਂ ਬੋਰੇ ਖੱਟੇ ਚੋਂ।
ਹਾਂਜੀ ਹਾਂਜੀ।
ਆ ਨਹੀਂ ਰਾਮ, ਕੀ ਕਰਨਾ?
ਖੋਲ ਇਹਨੂੰ, ਖੋਲ ਖੋਲ।
ਟਾਈਮ ਉਹਨੇ ਗਏ ਤੂੰ ਲੱਭਾ ਹੀ ਨਹੀਂ ਸਾਨੂੰ।
ਉਧਰੋਂ ਦੀ ਤੇ ਆਪਣੇ ਡੇ ਫਤਿਹਗੜ੍ਹ ਵੱਲੋਂ ਹੀ ਸਿੱਧੀ ਡੇਰੇ ਦੇ ਵਿੱਚੋਂ ਦੀ ਖਾਲੀ ਰੋਡ ਉਧਰ ਖਾਲੀ।